ਸਾਰੇ ਹੀ ਭਰਾਵਾਂ ਨੂੰ, ਮਿੱਤਰਾਂ, ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਸੀਗੇ ਬਾਈ ਰਾਜਵਿੰਦਰ ਜੀ ਕੋਲੇ ਲਹਾਰੇ ਪਿੰਡ। ਇਹਨਾਂ ਕੋਲੇ ਨਾ ਅਸੀਂ ਆਲੂ ਦਾ ਸੀਡ ਦਿੱਤਾ ਸੀ ਇਹਨਾਂ ਨੂੰ। ਇਹ ਕਹਿੰਦੇ ਵੀ ਵੇਖ ਕੇ ਜਾਓ, ਬਹੁਤ ਵਧੀਆ ਸੀਡ ਆ ਤੇ ਬੇਲ ਕੱਟਣੀ ਆ। ਅਸੀਂ ਚਲੋ ਆਏ ਸੀ ਇਹਨਾਂ ਕੋਲੇ। ਅਸੀਂ ਆਏ ਬਾਈ ਜੀ ਉਹਨਾਂ ਕੋਲੇ ਪਹਿਲੀ ਵਾਰ ਸੀ, ਥੋੜੇ ਟਾਈਮ ਤੋਂ ਜੁੜੇ ਆ ਅਸੀਂ, ਆਪਸ ਵਿੱਚ ਹੀ ਭਰਾਵਾਂ ਵਾਂਗੂ ਸਾਡਾ ਪਿਆਰ ਆ। ਪਰ ਨਾ ਅਸੀਂ ਇਹਨਾਂ ਦੇ ਅੱਜ ਫਾਰਮ ਤੇ ਆ ਕੇ ਸਾਡਾ ਇੰਨਾ ਮਨ ਖੁਸ਼ ਹੋਇਆ। ਇੱਕ ਅਸੀਂ ਚੀਜ਼ ਦੇਖੀਏ, ਕੁਦਰਤ ਦੇ ਨਾਲ ਜੁੜੇ ਹੋਏ ਨੇ ਬਾਈ ਜੀ ਹੋਣੀ। ਇਹ ਆਰਗੈਨਿਕ ਖੇਤੀ ਵੀ ਕਰਦੇ ਆ। ਅਸੀਂ ਜਦੋਂ ਇਹਨਾਂ ਦੇ ਫਾਰਮ ਤੇ ਆਏ ਨਾ, ਸਾਡਾ ਇੰਨਾ ਮਨ ਖੁਸ਼ ਹੋਇਆ, ਅਸੀਂ ਆਖਿਆ ਵੀ ਯਾਰ ਬਾਈ ਜੀ ਉਹਨਾਂ ਦੀ ਵੀਡੀਓ ਵੀ ਬਣਾਉਣੀ ਆ। ਇੱਕ ਤਾਂ ਵੱਡੀ ਗੱਲ ਹੈ ਵੀ ਆਰਗੈਨਿਕ ਇਹ ਖੇਤੀ ਕਰਦੇ ਆ। ਇਹਨਾਂ ਦਾ ਵਿਰਸਾ ਜਿਹੜਾ ਹੈਗਾ ਆਪਣਾ ਪੁਰਾਣਾ, ਉਹ ਸਾਰਾ ਹੀ ਸੰਭਾਲਿਆ ਹੋਇਆ ਵਿਰਸਾ ਵਾ। ਸਭ ਕੁਝ ਮਿਲੂਗਾ ਇੱਥੇ ਤੁਹਾਨੂੰ। ਇਹਨਾਂ ਦਾ ਕੱਚੀਆਂ ਇੱਟਾਂ ਦਾ ਘਰ ਬਣਾਇਆ ਉਸੇ ਤਰ੍ਹਾਂ ਹੀ। ਇਹਨਾਂ ਕੋਲੇ ਫਾਰਮ ਦੇ ਉੱਪਰ ਜਿਵੇਂ ਆਪਣੇ ਪਹਿਲਾਂ ਹੁੰਦੇ ਸੀ ਕਿ ਡੇਰਿਆਂ 'ਚ ਮੰਨ ਲਓ ਜਾਂ ਘਰਾਂ ਦੇ ਵਿੱਚ ਆਪਣੇ ਰੱਖੇ ਹੁੰਦੇ ਸੀ ਮੁਰਗੀਆਂ, ਬੱਕਰੀਆਂ, ਸਾਰੀ ਚੀਜ਼ ਨਾਲ ਜੁੜੇ ਹੋਏ ਆ ਬਾਈ ਜੀ ਹੋਣੀ। ਇਹਨਾਂ ਦਾ ਆਪ ਦਾ ਘਲਾੜਾ ਲੱਗਿਆ ਹੋਇਆ। ਆਰਗੈਨਿਕ ਗੁੜ ਵੀ ਵੇਚਦੇ ਆ ਇਹ। ਬਹੁਤ ਵਧੀਆ ਇਹਨਾਂ ਦਾ ਸ਼ਲਾਘਾਯੋਗ ਕਦਮ ਆ ਵੀ ਲੋਕਾਂ ਨੂੰ ਇਹ ਆਰਗੈਨਿਕ ਚੀਜ਼ਾਂ ਬਿਨਾਂ ਰੇਹਾਂ ਸਪਰੇਆਂ ਤੋਂ ਖਵਾਉਂਦੇ ਨੇ। ਤੇ ਤੁਹਾਨੂੰ ਦਿਖਾਉਂਦੇ ਆ ਇਹਨਾਂ ਦਾ, ਦਿਖਾਇਓ ਜੀ ਇਹਨਾਂ ਦਾ, ਦੇਖੋ ਘਲਾੜਾ ਲੱਗਿਆ। ਅੱਜ ਅਸੀਂ ਇਹਨਾਂ ਤੋਂ ਗੁੜ ਵੀ ਲੈ ਕੇ ਜਾਣਾ। ਇੱਕ ਦਿਨ ਬਾਈ ਜੀ ਹੁਣੀ ਸਾਨੂੰ ਅੱਗੇ ਵੀ ਗੁੜ ਦੇ ਕੇ ਆਏ ਆ ਤੇ ਬਹੁਤ ਵਧੀਆ ਗੁੜ ਆ ਇਹਨਾਂ ਦਾ। ਤੇ ਔਰ ਅਸੀਂ ਗੁੜ ਵੀ ਖਾਧਾ ਇਹਨਾਂ ਕੋਲੇ। ਆ ਦੇਖੋ ਤੁਸੀਂ, ਇਹ ਗੁੜ ਬਣਾਉਂਦੇ ਆ, ਆਪਣੇ ਹੱਥੀਂ ਤਿਆਰ ਕਰਦੇ ਆ, ਬਿਨਾਂ ਕੈਮੀਕਲ ਤੋਂ ਗੁੜ ਹੁੰਦਾ ਜੀ ਇਹਨਾਂ ਦਾ। ਇਹਨਾਂ ਦਾ ਕਮਾਦ ਵੀ ਆਰਗੈਨਿਕ ਲੱਗਿਆ ਹੋਇਆ। ਰਾਜਵਿੰਦਰ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਰਾਜਵਿੰਦਰ ਜੀ, ਸਾਨੂੰ ਦੱਸੋ ਵੀ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਕਿੱਦਾਂ ਤੁਸੀਂ ਇਸ ਵਿਰਸੇ ਨੂੰ ਸੰਭਾਲਿਆ, ਤੇ ਤੁਸੀਂ ਸ਼ਾਇਦ ਅਮਰੀਕਾ ਵੀ ਛੱਡ ਕੇ ਆਏ ਹੋ ਹਨਾ, ਸਿਟੀਜ਼ਨ ਸੀ ਅਮਰੀਕਾ ਦੇ, ਕਿੱਦਾਂ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਹੈ ਵੀ ਯਾਰ ਆਪਾਂ ਇਸ ਤਰ੍ਹਾਂ ਕਰਨਾ?
ਹਾਂਜੀ, ਖਿਆਲ ਤਾਂ ਇੱਦਾਂ ਜੀ, ਮੈਂ ਦੋ ਹਜ਼ਾਰ ਬਾਰਾਂ ਚ ਆਇਆ ਸੀ ਅਮਰੀਕਾ ਤੋਂ, ਗ੍ਰੀਨ ਕਾਰਡ ਸੀ, ਮੈਂ ਸਿਟੀਜ਼ਨਸ਼ਿਪ ਲਈ ਨਹੀਂ ਸੀ।
ਹਾਂਜੀ ਹਾਂਜੀ।
ਮੈਂ ਦੋ ਹਜ਼ਾਰ ਬਾਰਾਂ ਬਾਰ ਗ੍ਰੀਨ ਕਾਰਡ ਸੀ, ਪਰਮਾਨੈਂਟ ਹੀ ਗਿਆ ਸੀ, ਗ੍ਰੀਨ ਕਾਰਡ ਸੀ ਤੇ ਮੈਂ ਸਿਟੀਜ਼ਨ ਨਹੀਂ ਸੀ ਲਈ ਜੀ।
ਅੱਛਾ, ਗ੍ਰੀਨ ਕਾਰਡ ਸੀ ਤੁਸੀਂ, ਗ੍ਰੀਨ ਕਾਰਡ ਪਰਮਾਨੈਂਟ ਗਏ ਸੀ। ਓਕੇ।
ਦੋ ਹਜ਼ਾਰ ਬਾਰਾਂ 'ਚ ਮੈਂ ਵਾਪਸ ਆ ਗਿਆ ਸੀ ਤਾਂ ਫਿਰ ਅਸੀਂ ਮੋਗੇ ਰਹਿੰਦੇ ਸੀ ਅਸਲ 'ਚ, ਐਕਚੁਅਲ 'ਚ।
ਅੱਛਾ ਜੀ।
ਤੇ ਤਿੰਨ ਚਾਰ ਸਾਲ ਤਾਂ ਹੋਰ ਕੰਮ ਕੀਤਾ ਕੋਈ, ਖੇਤੀ ਦਾ ਸੀਗਾ, ਬਹੁਤ ਸ਼ੌਂਕ ਸੀਗਾ, ਪਰ ਕੁਝ ਘਰ ਦੀਆਂ ਇੱਦਾਂ ਹੁੰਦੇ ਵੀ ਨਹੀਂ ਗੱਲ ਬਣਦੀ ਸੀ।
ਹਾਂ, ਨਹੀਂ ਹਾਂਜੀ ਹਾਂਜੀ।
ਫਿਰ ਜਦੋਂ ਮਤਲਬ ਉਧਰੋਂ ਉਮਰ ਵੀ ਦੇ ਦੇਖ ਕੇ ਲੱਗਦਾ ਵੀ ਜੇ ਹੁਣ ਨਾ ਕੀਤਾ ਤਾਂ ਹੋਰ ਕਦੋਂ ਕਰਾਂਗੇ, ਹੈ ਨਾ।
ਕਰਾਂਗੇ ਕਦੋਂ, ਬਿਲਕੁਲ, ਇਹ ਵੀ ਇੱਕ ਉਮਰ ਆ।
ਹਾਂ, ਵੀ ਜੇ ਹੁਣ ਨਹੀਂ ਤਾਂ ਫਿਰ ਇਹ ਤੋਂ ਬਾਅਦ ਤਾਂ ਫਿਰ ਨਹੀਂ ਗੱਲ ਬਣਨੀ, ਹੈ ਨਾ ਜਦੋਂ।
ਬਿਲਕੁਲ ਬਿਲਕੁਲ।
ਤਾਂ ਉਹ ਫਿਰ ਕਰਦੇ ਕਰਾਉਂਦੇ ਆ ਜੀ, ਕਿਸੇ ਇੱਦਾਂ ਹੀ ਫੇਸਬੁੱਕ 'ਤੇ ਕਿਸੇ ਐਨ ਜੀ ਓ ਨਾਲ ਹੋਇਆ ਮੇਲ।
ਅੱਛਾ ਜੀ।
ਉਹ ਖੇਤੀਬਾੜੀ ਦੇ ਕਾਫੀ ਮਤਲਬ ਕੈਮੀਕਲ ਫਰੀ 'ਤੇ ਕੰਮ ਕਰਦੇ ਸੀਗੇ ਜੀ ਇਹ।
ਹਾਂਜੀ ਹਾਂਜੀ, ਕੰਮ ਕਰਦੇ, ਓਕੇ ਜੀ।
ਹਾਂ, ਉਹਨਾਂ ਨਾਲ ਕਰਕੇ ਜੀ ਫਿਰ ਬਸ ਇੱਦਾਂ ਹੀ ਕਰਦੇ ਕਰਦੇ ਆ ਉਹੀ ਆਇਆ ਵੀ ਘਰ ਹੀ ਬਣਾਉਣਾ ਤਾਂ ਵੀ ਇੱਕ ਤਾਂ ਇਹ ਸੀ ਵੀ ਇਹ 'ਤੇ ਖਰਚਾ ਨਹੀਂ ਸੀ, ਦੂਜੀ ਜੇ ਪੱਕਾ ਬਣਾਉਂਦੇ ਤਾਂ ਖਰਚੇ ਬਹੁਤ ਆ ਜੀ, ਹੈ ਨਾ।
ਅੱਛਾ। ਹਾਂਜੀ। ਹਾਂ,
ਤਾਂ ਇੱਥੋਂ ਹੀ ਖੇਤ ਚੋਂ ਇੱਟਾਂ ਬਣਵਾ ਕੇ ਜੀ ਤੇ ਖੇਤ ਚੋਂ ਹੀ ਲਾ ਕੇ ਤੇ ਅਸੀਂ ਇਦਾਂ ਦਾ ਬਣਾ ਲਿਆ ਜੀ। ਇਹ ਇਹ ਸਾਰਾ ਕੱਚਾ, ਸਾਰਾ ਕੱਚਾ ਜੀ।
ਆ ਤੁਸੀਂ ਕੱਚਾ ਘਰ, ਕੱਚਾ ਹੈ ਸਰ।
ਇਹ ਨਹੀਂ ਹੈ ਕਿ ਇਹ 'ਚ ਥੱਲੇ ਇੱਟਾਂ ਪੱਕੀਆਂ ਹੋਣਗੀਆਂ ਉੱਤੇ ਕੀਤਾ ਜੀ, ਨਹੀਂ, ਸਾਰਾ ਹੀ ਕੱਚਾ ਜੀ।
ਹਾਂਜੀ ਹਾਂਜੀ
ਸਾਲ 'ਚ ਦੋ ਤਿੰਨ ਵਾਰੀ ਅਸੀਂ ਇਹਨੂੰ ਐਂ ਲਿਪ ਲੈਂਦੇ ਹੈਗੇ ਆ ਜੀ।
ਹਾਂਜੀ,
ਹਾਂਜੀ, ਤੇ
ਜਾਣੀ ਮਿੱਟੀ ਦੀ ਖੁਸ਼ਬੂ ਲੈਂਦੇ ਆ ਪੂਰੀ।
ਪੂਰੀ ਪੂਰੀ
ਬਹੁਤ ਵਧੀਆ ਲੱਗਿਆ ਜੀ ਤੁਹਾਡਾ। ਦੇਖੋ ਇਹ ਵਿਰਸਾ ਆਪਣਾ ਬਿਲਕੁਲ ਖਤਮ ਹੋ ਚੁੱਕਿਆ ਪੰਜਾਬ ਚੋਂ ਲਗਭਗ।
ਬਿਲਕੁਲ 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 ਬਿਲਕੁਲ।
ਤੇ ਇੱਧਰ ਬਾਈ ਜੀ ਹੁਣਾਂ ਦਾ ਸਾਰੇ ਹੋਰ ਤੁਹਾਨੂੰ ਦਿਖਾਉਨੇ ਆ ਵੀ ਇੱਧਰ ਵੀ ਇਹਨਾਂ ਨੇ ਨਾ ਆਪਣੇ ਜਾਨਵਰ ਵੀ ਸਾਰੇ ਰੱਖੇ ਨੇ।
ਹੁਣ ਸਾਡਾ ਜੀ ਆਹ ਚੁੱਲ੍ਹਾ ਹੈ, ਚੁੱਲ੍ਹਾ ਚੌਂਕਾ, ਇੱਥੇ ਕੋਈ ਦਿਖਾਉਣ ਵਾਸਤੇ ਚੁੱਲ੍ਹਾ ਚੌਂਕਾ ਨਹੀਂ ਬਣਿਆ ਹੋਇਆ, ਸਾਰੀ ਵਰਤੋਂ ਹੈ ਇਹਦੀ ਕੁਛ।
ਹਾਂਜੀ ਹਾਂਜੀ। ਅੱਛਾ, ਇਹਦੀ ਵਰਤੋਂ ਕਰਦੇ ਆ ਤੁਸੀਂ।
ਹਾਂ, ਇਸ ਸਾਡੇ ਇਸ ਖੇਤ ਦੇ ਵਿੱਚ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਕੀਤਾ ਜੀ।
ਹਾਂਜੀ
ਨਾ ਕਦੇ ਗੈਸ ਲਿਆਂਦੀ ਹੈ ਜੀ ਇੱਥੇ, ਨਾ ਕਦੇ ਖੰਡ ਲਿਆਂਦੀ ਹੈ ਜੀ, ਤੇ ਨਾ ਕਦੇ ਭਾਂਡੇ ਧੋਣ ਵਾਲਾ ਸਾਬਣ ਆਇਆ ਜੀ।
ਹਾਂਜੀ। ਅੱਛਾ ਜੀ, ਅੱਛਾ ਜੀ, ਸਾਰਾ ਤੁਸੀਂ
ਇਹ ਸਾਰਾ ਬਸ ਮੰਨ ਲਓ ਇੱਥੋਂ ਬਾਲਣ ਤੇ ਹੀ ਬਾਲਣ ਤੇ ਹੀ ਬਣਨਾ, ਤੇ ਉਹਦੇ ਨਾਲ ਹੀ ਭਾਂਡੇ ਸਵਾਹ ਨਾਲ ਮਾਂਜ ਲੈਣੇ ਆ ਜੀ।
ਕੁਦਰਤੀ ਚੀਜ਼ਾਂ ਨਾਲ ਹੀ ਸਵਾਹ ਨਾਲ, ਜਿਵੇਂ ਪੁਰਾਣਾ ਆਪਾਂ ਅੱਗੇ ਆਪਣੇ ਬਜ਼ੁਰਗ ਕਰਦੇ।
ਹਾਂ, ਸਾਰਾ ਕੁਝ ਚੁੱਲ੍ਹੇ ਚੱਲ ਇਹਦੇ ਤੇ ਹੀ ਹੁੰਦਾ ਜੀ
ਹਾਂਜੀ ਹਾਂਜੀ ਹਾਂਜੀ। ਤੇ ਆ ਦੇਖੋ ਜੀ, ਇਹਨਾਂ ਨੇ ਵਿਰਸਾ ਊੜਾ ਆੜਾ ਈੜੀ ਗਿਣਤੀ ਤੇ ਸਾਰਾ ਕੁਝ ਇਹਨਾਂ ਨੇ ਬਣਾਇਆ ਹੋਇਆ ਆਪਣੇ ਫਾਰਮ ਦੇ ਉੱਤੇ, ਤੇ ਬਹੁਤ ਵਧੀਆ ਲੱਗਿਆ ਜੀ ਦੇਖ ਕੇ। ਅਸੀਂ ਵੀ ਮਨ ਕਰਿਆ ਕਿ ਯਾਰ ਬਈ ਭਰਾਵਾਂ ਨੂੰ ਨਾ ਵੀਡੀਓ 'ਚ ਜ਼ਰੂਰ ਦਿਖਾਈਏ ਯਾਰ ਵੀ ਜਿਹੜੇ ਬੰਦਿਆਂ ਨੇ ਆਪਣਾ ਵਿਰਸਾ ਸਾਂਭਿਆ ਹੋਇਆ ਨਾ, ਤੇ ਕੁਦਰਤੀ ਚੀਜ਼ਾਂ ਦੇ ਵਿੱਚ ਕਿਆ ਨਜ਼ਾਰਾ। ਦੇਖੋ ਤੁਸੀਂ, ਇਹਨਾਂ ਨੇ ਸਾਰੇ ਫਰੂਟ ਲਾਏ ਆ, ਸਾਰੇ ਫਰੂਟ ਲਾਏ ਆ ਜੀ
ਤਕਰੀਬਨ ਹੈਗੇ ਆ ਜੀ।
ਆਪਣੇ ਮਤਲਬ ਖਾਣ ਪੀਣ ਲਈ।
ਹਾਂ, ਸਾਰੇ ਲੱਗੇ ਜੀ, ਦਰਖਤ ਹੋਰ ਵੀ ਲੱਗੇ, ਬਹੁਤ ਲੱਗੇ ਹੋਏ ਨੇ ਜੀ।
ਠੀਕ ਹੈ ਜੀ।
ਆਪਣੇ ਛੇ ਏਕੜ ਦਾ ਹੈਗਾ ਜੀ ਜਗ੍ਹਾ ਜਿੱਥੇ ਬਣਿਆ ਹੋਇਆ ਫਾਰਮ, ਛੇ ਏਕੜ ਆ ਜੀ ਇੱਥੇ।
ਹਾਂਜੀ ਹਾਂਜੀ, ਬਣਿਆ ਹੋਇਆ ਛੇ ਏਕੜ ਜਗ੍ਹਾ। ਤੇ ਆ ਫਿਰ ਤੁਸੀਂ ਫਾਰਮ ਇਹ ਵੀ ਬੱਕਰੀਆਂ, ਓਕੇ ਜੀ।
ਇਹ ਬੱਕਰੀਆਂ ਜੀ। ਹਾਂਜੀ, ਪਹਿਲਾਂ ਗਾਈਆਂ ਵੀ ਹੁੰਦੀਆਂ ਸੀਗੀਆਂ ਜੀ, ਗਾਈਆਂ ਕਿਸੇ ਰੀਜਨ ਕਰਕੇ ਹੁਣ ਅਸੀਂ ਵੇਚਤੀਆਂ ਜੀ, ਕੋਈ ਇਦਾਂ ਦਾ ਹੀ ਰੀਜ਼ਨ ਬਣ ਗਿਆ ਜੀ, ਵੇਚਤੀਆਂ ਜੀ।
ਹਾਂਜੀ, ਵੇਚਤੀਆਂ, ਓਕੇ। ਮੁਰਗੇ ਵੀ ਰੱਖੇ ਹੋਏ ਆ।
ਮੁਰਗੀਆਂ ਰੱਖੀਆਂ ਹੋਈਆਂ ਜੀ।
ਠੀਕ ਹੈ ਜੀ।
ਹਾਂ ਹਾਂ ਹਾਂ
ਤੇ ਆ ਸਾਰਾ ਖੇਤ ਦੇ ਵਿੱਚ ਤੁਹਾਡਾ ਇਹ ਸ਼ੈੱਡ ਪਾਇਆ, ਇੰਪਲੀਮੈਂਟ ਸ਼ੈੱਡ ਹੈ ਨਾ ਜੀ?
ਹਾਂਜੀ, ਇਹ ਸ਼ੈੱਡ ਪਾਇਆ ਜੀ, ਉਹ ਫਿਰ ਉਧਰ ਆਲੂਆਂ ਦਾ ਸ਼ੁਰੂ ਕਰਨਾ ਕਰਕੇ ਜੀ।
ਸ਼ੁਰੂ ਕਰਦੇ ਹਾਂ। ਠੀਕ ਹੈ ਜੀ।
ਇਹ ਅਸੀਂ ਝਿੜੀ ਟੈਪ ਲਾਇਆ ਹੋਇਆ ਜੀ, ਸੰਘਣਾ ਜੰਗਲ।
ਅੱਛਾ ਜੀ,
ਇਹ 'ਚ ਚਾਲੀ ਪੰਤਾਲੀ ਵੈਰਾਈਟੀਆਂ ਦੇ ਦਰਖਤ ਲੱਗੇ ਹੋਏ ਨੇ ਜਿਹੜੇ ਪੁਰਾਣੇ ਪੁਰਾਣੇ ਪੁਰਾਤਨ, ਮੰਨ ਲਓ ਵੀ ਜਿਹੜੀ ਉਹ ਤਾਂ ਅੱਜ ਆਮ ਨਹੀਂ ਕਿਤੇ ਵੀ ਦੇਖਣ ਨੂੰ ਮਿਲਦੇ।
ਅੱਛਾ ਜੀ, ਜਿਹੜੇ ਪੁਰਾਣੇ ਦਰਖਤ। ਹਾਂਜੀ ਹਾਂਜੀ।
ਹਾਂਜੀ
ਅੱਛਾ ਜੀ ਰਾਜਵਿੰਦਰ ਜੀ, ਜਿਹੜਾ ਤੁਸੀਂ ਕਮਾਦ ਲਾਉਂਦੇ ਆ, ਆਪਣੇ ਭਰਾਵਾਂ ਨੂੰ ਗੁੜ ਦਿੰਦੇ ਹੋ, ਇਹ ਸਾਰਾ ਤੁਹਾਡਾ ਗੰਨਾ ਆਰਗੈਨਿਕ ਆ ਜੀ,
ਹਾਂਜੀ ਹਾਂ, ਜਿਹੜਾ ਸਾਡਾ ਖੇਤ ਦੇ ਵਿੱਚ ਹੈ ਜੀ, ਇਹ ਸਾਡਾ ਸਾਰਾ ਕੈਮੀਕਲ ਫ੍ਰੀ ਹੈ ਜੀ। ਇਹ 'ਚ ਇਹ 'ਚ ਕੁਛ ਨਹੀਂ ਪਾਉਂਦੇ, ਕੁਛ ਨਹੀਂ ਪਾਉਂਦੇ ਜੀ।
ਕੈਮੀਕਲ ਫ੍ਰੀ? ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੇ 'ਚ ਅਸੀਂ ਕੁਛ ਵੀ ਨਹੀਂ ਪਾਉਂਦੇ ਜੀ। ਆਹ ਖੇਤ ਦੇ ਵਿੱਚ ਜਿਹੜਾ ਛੇ ਏਕੜ ਦੇ ਵਿੱਚ ਜਿਹੜਾ ਹੁੰਦਾ ਜੀ।
ਹਾਂ, ਛੇ ਏਕੜ ਦੇ ਵਿੱਚ।
ਇਹ ਕਿੰਨੇ ਚਿਰ ਤੋਂ ਤੁਸੀਂ ਇਹਦੇ ਵਿੱਚ ਧਰਤੀ ਦੇ ਵਿੱਚ ਜਿਹੜੇ ਛੇ ਏਕੜ ਦੇ ਵਿੱਚ ਕੈਮੀਕਲ ਯੂਜ਼ ਨਹੀਂ ਕਰਿਆ?
ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਮਾਰਚ ਤੋਂ ਪਹਿਲਾਂ ਠੇਕੇ ਤੇ ਜ਼ਮੀਨ ਸੀ, ਮੰਨ ਲਓ ਲਾਸਟ ਕਣਕ ਸੀਗੀ ਇਹਦੇ 'ਚ, ਤੇ ਕਣਕ 'ਚ ਇਸ ਤੱਕ ਲੋਕਾਂ ਨੇ ਪਾਇਆ ਹੋਣਾ ਉਦੋਂ ਸਤਾਰਾਂ 'ਚ, ਤੇ ਉਦੋਂ ਬਾਅਦ ਹੈਗਾ ਜੀ।
ਓਕੇ ਓਕੇ, ਅੱਛਾ ਜੀ, ਓਕੇ, ਹਾਂਜੀ ਹਾਂਜੀ। ਤੇ ਇਹ ਇੱਕ ਝਿੜੀ ਟਾਈਪ ਤੁਸੀਂ ਬਣਾ ਲਿਆ, ਜਿਵੇਂ ਪੁਰਾਣਾ ਜੰਗਲ ਹੋ ਗਿਆ, ਜਿਹਨੂੰ ਆਪਾਂ ਬਜ਼ੁਰਗ ਝਿੜੀ ਵੀ ਕਹਿ ਦਿੰਦੇ ਸੀ, ਜੰਗਲ ਵੀ ਕਹਿੰਦੇ ਆ ਨਾ।
ਹਾਂ, ਇਹ ਜੰਗਲ ਜਿਵੇਂ ਪੁਰਾਣੇ ਪੁਰਾਣੇ ਦਰਖਤ ਆ ਜੀ ਇਹ 'ਚ। ਹਾਂ, ਸਾਡੇ ਮਲੇ ਵੀ ਲੱਗੇ ਹੋਏ ਨੇ ਜੀ ਉੱਥੇ, ਮਲਿਆਂ ਵਾਲੇ ਵੀ ਅਸੀਂ ਉਹ ਲਾ ਰੱਖੇ ਆ ਜੀ।
ਅੱਛਾ ਜੀ, ਓਕੇ।
ਇੱਦਾਂ ਦਰਖਤ ਲਾਏ ਹੋਏ ਨੇ ਜੀ, ਦਰਖਤ ਬਹੁਤ ਲੱਗਿਆ ਹੋਇਆ ਜੀ ਆਪਣੇ ਖੇਤ 'ਚ।
ਸਾਰੇ ਜਾਣੀ ਫਰੂਟ ਇਹ। ਹਾਂ, ਦਰਖਤ ਬਹੁਤ ਲੱਗਿਆ ਜੀ। ਹਾਂ, ਇਹ ਗੱਲ ਬਿਲਕੁਲ ਸਹੀ।
ਹਾਂਜੀ
ਇੱਕ ਤਰ੍ਹਾਂ ਦਾ ਸਕੂਨ ਆ ਜੀ। ਅਸੀਂ ਇੱਥੇ ਆਏ, ਸਾਨੂੰ ਸਾਨੂੰ ਦੇਖੋ ਤੁਸੀਂ ਤਾਂ ਇੱਥੇ ਰਹਿੰਦੇ ਆ ਹਰ ਵਕਤ, ਪਰ ਅਸੀਂ ਤੁਹਾਡੇ ਕੋਲੇ ਪਹਿਲੀ ਵਾਰ ਆਏ, ਸਾਨੂੰ ਇੰਨਾ ਕੁ ਸਕੂਨ ਮਿਲਿਆ ਤੇ ਮੈਂ ਕਿਹਾ ਯਾਰ ਵੀਰ ਆਪਾਂ ਵੀਡੀਓ ਜ਼ਰੂਰ ਕਰਨੀ ਆ ਯਾਰ, ਇਹ ਚੀਜ਼ ਵੀ ਜ਼ਰੂਰੀ ਆ।
ਜੀ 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 ਜੀ। ਇਨਸਾਨ ਇਨਸਾਨ ਦੀ ਅਸਲ 'ਚ ਤਾਂ ਇਹੀ ਉਹ ਆ ਜੀ, ਅਸਲੀਅਤ ਤਾਂ ਇਹੀ ਆ, ਠੀਕ ਆ, ਇਹੀ ਸੀਗਾ।
ਅਸਲੀਅਤ ਆ, ਰਹਿਣ ਬਸੇਰਾ ਅਸਲੀ ਇਹੀ ਸੀ ਆਪਣਾ, ਪਰ ਆਪਾਂ ਉਹ ਚੀਜ਼ਾਂ ਸਾਰੀਆਂ ਖਰਾਬ ਕਰਤੀਆਂ।
ਬਸ ਉਹ ਸਮਾਂ ਹੈ ਜੀ, ਸਮੇਂ ਦਾ ਦੌਰ ਹੈ, ਉਹ ਆਪਣੇ ਵੀ ਵੱਸ ਨਹੀਂ ਹੈਗੀਆਂ ਕੁਛ ਚੀਜ਼ਾਂ, ਉਹ ਸਮੇਂ ਦਾ ਦੌਰ ਹੀ ਇੱਦਾਂ ਦਾ ਹੈਗਾ ਜੀ, ਤੇ ਉਹਦਾ ਕਰਕੇ ਬਸ ਉਹ ਚੀਜ਼ਾਂ ਵਿਸਰ ਗਈਆਂ।
ਸਮਾਂ ਆਪਣੇ ਵੱਸ ਵੀ ਨਹੀਂ ਹੈ ਬਿਲਕੁਲ। ਹਾਂ,
ਔਰ ਇਹਨਾਂ ਚੀਜ਼ਾਂ ਨੂੰ ਰੱਖਣ ਵਾਸਤੇ ਜ਼ੋਰ ਬਹੁਤ ਲੱਗਦਾ ਜੀ, ਕਿਉਂਕਿ ਜਿਹੜਾ ਸਮੇਂ ਦਾ ਦੌਰ ਆ ਦੂਜੇ ਪਾਸੇ ਨੂੰ ਜਾ ਰਿਹਾ ਹੈ, ਇਹ ਦੂਜੇ ਤਿੰਨ ਸੌ ਸੱਠ ਡਿਗਰੀ ਦਾ ਪਾਸੇ ਨੂੰ ਦਾ ਉਹ ਆ।
ਜ਼ੋਰ ਬਹੁਤ ਲੱਗਦਾ, ਬਿਲਕੁਲ ਜਾ ਰਿਹਾ। ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਪਰ ਦੇਖੋ ਜੀ, ਮਾਹੌਲ ਬਣਾਇਆ ਹੋਇਆ ਬਿਲਕੁਲ
ਹਾਂ, ਸਾਡੇ ਇੱਥੇ ਜੰਗਲ ਜੰਗਲ ਹਾਂ, ਜੰਗਲ ਹੀ ਬਣੇਗਾ ਜੀ।
ਜੰਗਲ ਜੰਗਲ
ਮਤਲਬ ਆਉਣ ਵਾਲੇ ਸਮੇਂ 'ਚ ਨਾ ਇਹ ਪੂਰਾ ਸਾਡਾ ਜਿਹੜਾ ਹੈਗਾ ਵੀ ਔਨ ਫਿਊਚਰ ਇਹ ਜੰਗਲ ਹੀ ਹੋਊਗਾ ਵੀ ਜੰਗਲ ਹੀ ਹੋਊਗਾ, ਆਹ ਹੌਲੀ ਹੌਲੀ ਜੰਗਲ ਹੀ ਹੋਊਗਾ ਇਹ।
ਹਾਂ ਵੀ ਡ੍ਰੀਮ ਆ ਵੀ ਇੱਕ ਜੰਗਲ ਬਣਾਉਣਾ, ਉਹ ਜੰਗਲ।
ਆਹ ਦੋ ਕੁ ਕਿੱਲੇ ਤਾਂ ਬਾਹਲਾ ਕੁਛ ਅਸੀਂ ਕਰਦੇ ਵੀ ਨਹੀਂ ਹੁਣ ਵੀ, ਹੁਣ ਵੀ ਨਹੀਂ ਕਰਦੇ।
ਓਕੇ।
ਹਾਂ
ਤੇ ਫਰੂਟ ਦਾ ਇਹਦਾ ਟੇਸਟ ਵਗੈਰਾ ਵੀ ਬਹੁਤ ਫਰਕ ਹੋਊ ਨਾ। ਅਸੀਂ ਹੁਣ ਅਸੀਂ ਜੂਸ ਪੀਤਾ ਤੁਹਾਡੇ ਕੋਲੇ, ਗੁੜ ਖਾਦਾ ਜਿਹੜਾ ਉਹ ਆਪਾਂ ਖਾਂਦੇ ਹੁੰਦੇ ਸੀ, ਜਾਂ ਲਾਰਾ ਕਹਿ ਦਿੰਦੇ ਉਹਨੂੰ, ਜਾਂ ਕਿੱਦਾਂ ਹਨਾ, ਕਈ ਆਪੋ ਆਪਣੀਆਂ ਬੋਲੀਆਂ ਨੇ।
ਹਾਂ, ਫਰਕ ਤਾਂ ਹੁੰਦਾ ਹੀ ਹੈ ਜੀ। ਜੀ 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 ਜੀ। ਉਹਨੂੰ ਹਾਂ ਜੀ ਜੀ।
ਤੇ ਯਾਰ ਕਿਆ ਬਾਤ ਟੇਸਟ, ਤੇ ਬਚਪਨ ਯਾਦ ਆ ਗਿਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਤੇ ਅਸੀਂ ਤੁਹਾਡੇ ਕੋਲੋਂ ਜੂਸ ਪੀਤਾ, ਤੇ ਯਾਰ ਆਪਾਂ ਬਾਹਰੋਂ ਜੂਸ ਪੀਂਦੇ ਆ ਯਾਰ, ਉਹ ਚੀਜ਼ਾਂ ਤਾਂ ਮੁਕਾਬਲਾ ਹੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹਦਾ ਮੰਨ ਲਓ ਹੁਣ ਦੇਖੋ ਵੀ ਤਾਜ਼ਾ ਗੰਨਾ ਤਾਜ਼ਾ ਉਹਦੇ ਵਿੱਚ ਦੀ ਲੰਘਾਇਆ ਤੇ ਪੀ ਲਿਆ ਜੀ, ਉਹ ਕਿੰਨੇ ਕਿੰਨੇ ਚਿਰ ਤੱਕ ਗੰਨਾ ਪਿਆ ਜਾਂ ਉਹਦੇ 'ਚ।
ਪੀ ਲਿਆ, ਹਾਂ ਰੀਅਲਟੀ ਆ, ਕੋਈ ਪਾਣੀ ਨਹੀਂ, ਕੋਈ ਵਿੱਚ ਨਹੀਂ, ਹਾਂ ਕੈਮੀਕਲ ਫ੍ਰੀ ਸਾਰਾ।
ਬਿਲਕੁਲ ਬਿਲਕੁਲ।
ਯਾਰ ਬਹੁਤ ਵਧੀਆ ਲੱਗਿਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਪੰਜਾਬ ਨੂੰ ਸਾਂਭੀ ਬੈਠੇ ਆ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਹੀਂ ਬਸ ਉਹ ਤਾਂ ਭਰਾਵਾਂ ਦੀ ਉਹ ਆ ਜੀ, ਬਾਕੀ ਉਹ ਪਰਮਾਤਮਾ ਦੀ ਹੈ ਜੀ।
ਤੁਹਾਡਾ ਇਹਨਾਂ ਦਾ ਕੰਟੈਕਟ ਨੰਬਰ ਅਸੀਂ ਦੇਵਾਂਗੇ ਸਕਰੀਨ ਤੇ, ਜੇ ਕਿਸੇ ਭਰਾ ਨੂੰ ਆਰਗੈਨਿਕ ਗੁੜ ਇਹਨਾਂ ਕੋਲੋਂ ਚਾਹੀਦਾ ਜਾਂ ਸ਼ੱਕਰ ਚਾਹੀਦੀ ਆ ਤੇ ਹਲਦੀ ਹੁੰਦੀ ਆ ਇਹਨਾਂ ਦੀ, ਤੇ ਯਾਰ ਜ਼ਰੂਰ ਮੌਕਾ ਦੇਵੋ।
ਜੀ ਜੀ। ਹਲਦੀ ਹੁੰਦੀ ਹੈ ਜੀ ਆਪਣੇ ਕੋਲੇ। ਹਾਂਜੀ ਹਾਂਜੀ।
ਜਿਹੜਾ ਬੰਦਾ ਸਿਹਤ ਲਈ ਤੰਦਰੁਸਤੀ ਲਈ ਇੰਨਾ ਕੰਮ ਕਰ ਰਿਹਾ ਯਾਰ, ਉਸ ਬੰਦੇ ਨੂੰ ਜ਼ਰੂਰ ਮੌਕਾ ਵੀ ਦੇਣਾ ਚਾਹੀਦਾ ਆਪਾਂ ਨੂੰ। ਆਪਾਂ ਪਰ ਜਿਵੇਂ ਇਹ ਕਹਿੰਦੇ ਸੀ ਕਿ ਦੂਜੇ ਦੌਰ ਦੇ ਵਿੱਚ ਦੀ ਗੁਜ਼ਰ ਰਿਹਾ, ਠੀਕ ਹੈ, ਪਰ ਖਾਣ ਪੀਣ ਲਈ ਤਾਂ ਯਾਰ ਆਪਾਂ ਨੂੰ ਆਰਗੈਨਿਕ ਚੀਜ਼ਾਂ ਦਾ ਜ਼ਰੂਰ ਖਾਣੀਆਂ ਚਾਹੀਦੀਆਂ ਤੇ ਬੰਦਿਆਂ ਦੀ ਸਪੋਰਟ ਵੀ ਕਰਨੀ ਚਾਹੀਦੀ ਆ।
ਜੀ ਜੀ ਜੀ।
ਸਾਰਿਆਂ ਦਾ ਧੰਨਵਾਦ, thank you. ਚੰਗਾ ਜੀ ਰਾਜਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ, ਧੰਨਵਾਦ।